ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਭਾਈ ਮੰਝ ਜੀ ਦਾ ਇਤਿਹਾਸ ਆਪ ਸਭ ਨੇ ਸੁਣਿਆ ਪੜ੍ਹਿਆ ਹੋਏਗਾ। ਭਾਈ ਮੰਝ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਆਣ ਕੇ ਇੱਕ ਬੇਨਤੀ ਕੀਤੀ, ਪਾਤਸ਼ਾਹ ਜੀ, ਮੈਂ ਤੁਹਾਡੇ ਸਿੱਖਾਂ ਦਾ ਜੀਵਨ ਵੇਖਿਆ, ਬੜਾ ਉੱਚਾ ਸੁੱਚਾ ਪਵਿੱਤਰ ਪਾਕ ਜੀਵਨ ਆ ਤੁਹਾਡੇ ਸਿੱਖਾਂ ਦਾ, ਮਹਾਨ ਕਰਨੀ ਵਾਲੇ ਤੁਹਾਡੇ ਸਿੱਖ ਵੇਖੇ ਨੇ। ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੈਨੂੰ ਵੀ ਆਪਣਾ ਸਿੱਖ ਬਣਾ ਲਓ, ਮੈਂ ਵੀ ਤੁਹਾਡੀ ਸ਼ਰਨ ਵਿੱਚ ਆਇਆ, ਮੈਨੂੰ ਵੀ ਸਿੱਖੀ ਦੀ ਦਾਤ ਦੇ ਦਿਓ। ਪਾਤਸ਼ਾਹ ਨੇ ਆਖਿਆ ਸੀ, ਭਾਈ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਦੀ, ਭਾਵ ਤੂੰ ਤੇ ਸਖੀ ਸਰਵਰ ਦੀ ਪੂਜਾ ਕਰਦਾ, ਤੇਰੇ ਘਰ ਵਿੱਚ ਤੇ ਕਬਰਾਂ ਬਣੀਆਂ ਹੋਈਆਂ ਨੇ, ਤੂੰ ਜੇ ਇੱਕ ਪਾਸੇ ਤੂੰ ਉੱਥੇ ਮੜੀਆਂ ਤੇ ਕਬਰਾਂ ਤੇ ਉਹ ਸਖੀ ਸਰਵਰ ਦੀ ਜਗ੍ਹਾ ਤੇ ਵੀ ਮੱਥੇ ਟੇਕੇ, ਥੜਿਆਂ ਨੂੰ ਵੀ ਮੱਥੇ ਟੇਕੇ, ਦੂਸਰੇ ਪਾਸੇ ਆਖੇ ਮੈਂ ਗੁਰੂ ਕਾ ਸਿੱਖ ਬਣ ਜਾ, ਇਹ ਤੇ ਨਹੀਂ ਹੋ ਸਕਦਾ। ਆਖਿਆ ਫਿਰ ਕਹਿੰਦੇ ਬਸ ਇੱਕੋ ਪਾਸੇ ਪਿਆਰ ਕਰ, ਜਾਂ ਤੇ ਉੱਧਰ ਹੀ ਰਹਿ ਤੇ ਜਾਂ ਫਿਰ ਇਸ ਪਾਸੇ ਆ ਜਾ। ਉਹਨੇ ਆਖਿਆ, ਪਾਤਸ਼ਾਹ ਮੈਨੂੰ ਤੁਹਾਡੀ ਸਿੱਖੀ ਚਾਹੀਦੀ ਆ, ਕਿਰਪਾ ਕਰਕੇ ਮੇਰੀ ਝੋਲੀ ਵਿੱਚ ਸਿੱਖੀ ਦੀ ਦਾਤ ਪਾ ਦਿਓ, ਮੈਂ ਅੱਜ ਤੋਂ ਹੀ ਬਾਕੀ ਸਾਰੇ ਆਸਰੇ ਛੱਡ ਦਿਆਂਗਾ, ਜਿਹੜੀ ਜਗ੍ਹਾ ਮੇਰੇ ਘਰ ਵਿੱਚ ਬਣੀ ਮੈਂ ਉਹ ਵੀ ਜਾ ਕੇ ਢਾਹ ਦਿਆਂਗਾ। ਤੇ ਪਾਤਸ਼ਾਹ ਨੇ ਇਹ ਨਹੀਂ ਆਖਿਆ ਸੀ ਵੀ ਚੱਲ ਠੀਕ ਆ ਤੂੰ ਆ ਜਾ, ਕਹਿੰਦੇ ਵੇਖ ਲਾ, ਮਨ ਪੱਕਾ ਕਰ ਲਈ, ਕਿਉਂਕਿ ਇਹ ਦੁਨੀਆ ਇਹ ਸਮਾਜ ਹੈ, ਹੋ ਸਕਦਾ ਤੇਰੇ ਘਰ ਵਾਲੇ ਨਾਰਾਜ਼ ਹੋ ਜਾਣ ਵੀ ਇਹ ਤੂੰ ਕੀ ਕਰ ਰਿਹਾ, ਵਿਰੋਧ ਕਰ ਦੇਣ ਤੇਰਾ। ਹੋ ਸਕਦਾ ਤੇਰੇ ਨਗਰ ਦੇ ਲੋਕ ਤੇਰੇ ਤੇ ਇਤਰਾਜ਼ ਕਰਨ, ਤੇਰਾ ਵਿਰੋਧ ਕਰਨ। ਹੋ ਸਕਦਾ ਕੱਲ੍ਹ ਨੂੰ ਤੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਆ ਜਾਏ ਤੇ ਉਹੀ ਲੋਕ ਆਣ ਕੇ ਕਹਿਣਗੇ, ਵੇਖਿਆ ਜਿਹੜੀ ਪੀਰਾਂ ਦੀ ਜਗ੍ਹਾ ਬਣੀ ਸੀ ਉਹ ਢਾਹ ਦਿੱਤੀ, ਤਾਂ ਤੂੰ ਦੁਖੀ ਹੋ ਰਿਹਾ, ਤਾਂ ਤੇਰੀ ਜ਼ਿੰਦਗੀ ਵਿੱਚ ਇਹ ਪਰੇਸ਼ਾਨੀਆਂ ਆ ਗਈਆਂ। ਇਹ ਸਾਰਾ ਕੁਝ ਪਹਿਲਾਂ ਸੋਚ ਵਿਚਾਰ ਲਈ, ਮਨ ਨੂੰ ਪੱਕਾ ਕਰ ਲਈ। ਉਹਨੇ ਆਖਿਆ, ਪਾਤਸ਼ਾਹ ਮੇਰੇ ਤੇ ਇੱਕ ਤਰਸ ਕਰੋ। ਵੇਖੋ ਕੈਸੀ ਭਾਵਨਾ ਹੋਏਗੀ ਭਾਈ ਮੰਝ ਜੀ ਦੀ। ਉਹਨੇ ਆਖਿਆ, ਮਾਲਕਾ ਇੱਕ ਕਿਰਪਾ ਕਰੀ, ਮੇਰੀ ਝੋਲੀ ਵਿੱਚ ਸਿੱਖੀ ਦੀ ਦਾਤ ਪਾ ਦਈਂ, ਔਰ ਆਪ ਕਿਰਪਾ ਕਰੀ ਮੈਨੂੰ ਡੋਲਣ ਤੋਂ ਬਚਾ ਲਈ, ਮੈਂ ਕਦੇ ਘਬਰਾਵਾਂਗਾ ਨਹੀਂ, ਤੂੰ ਆਪ ਕਿਰਪਾ ਕਰੀ। ਆਪਾਂ ਬਾਣੀ ਵਿੱਚ ਬਚਨ ਪੜ੍ਹਦੇ ਹਾਂ, ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ। ਆਪਾਂ ਹਮੇਸ਼ਾ ਗੁਰੂ ਅੱਗੇ ਅਰਦਾਸ ਕਰਨੀ, ਮਾਲਕਾ ਡੋਲਣ ਤੋਂ ਬਚਾ ਲਈ, ਕਿਧਰੇ ਘਬਰਾ ਕੇ ਤੇਰਾ ਦਰ ਨਾ ਛੱਡ ਦਈਏ। ਦੁਨੀਆ ਵਿੱਚ ਇਉਂ ਹੀ ਹੁੰਦਾ ਹੈ, ਜਦੋਂ ਕਿਸੇ ਤੇ ਮੁਸ਼ਕਲ ਬਣਦੀ ਕਹਿੰਦਾ ਆ ਤੈਨੂੰ ਫਲਾਣੇ ਥਾਂ ਲੈ ਕੇ ਚੱਲਾਂ, ਗੁਰਦੁਆਰੇ ਤੈਨੂੰ ਕੀ ਮਿਲੇਗਾ ਜਾ ਕੇ। ਭਾਈ ਮੰਝ ਜੀ ਨੇ ਬੇਨਤੀ ਕੀਤੀ, ਮੱਥਾ ਟੇਕਿਆ, ਘਰ ਗਏ ਤੇ ਜਾ ਕੇ ਉਹ ਪੀਰਾਂ ਦੀ ਜਗ੍ਹਾ ਢਾਹ ਦਿੱਤੀ। ਸੁਭਾਵਿਕ ਸੀ, ਲੋਕਾਂ ਨੇ ਵਿਰੋਧ ਕਰਨਾ ਸੀ, ਭਲਿਆ ਇਹ ਕੀ ਕਰੀ ਜਾਨਾ ਤੂੰ।
ਸਿੱਖੀ ਦੇ ਪਿੱਛੇ ਜਿਹੜੀ ਬਣੀ ਹੋਈ ਜਗ੍ਹਾ, ਜਿਹੜੀ ਪੂਰਵਜ ਸਾਡੇ ਮੰਨਦੇ ਆਏ ਨੇ, ਉਹ ਢਾਹ ਦਿੱਤਾ। ਉਹ ਕਹਿੰਦਾ ਕੋਈ ਪਰਵਾਹ ਨਹੀਂ। ਫਿਰ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖਾਂ ਦੇ ਝੱਖੜ ਝੁੱਲੇ, ਪਰ ਉਹ ਗੁਰੂ ਕਾ ਸਿੱਖ ਡੋਲਿਆ ਨਾ, ਕਿਉਂਕਿ ਸੱਚੀ ਪ੍ਰੀਤ ਪਾ ਲਈ ਨਾ ਗੁਰੂ ਨਾਲ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਅਵਰ ਤੁਮ ਸਿਉ ਜੋਰ ਅਵਰ ਸੰਗ ਤੋਰੀ। ਮੈਨੂੰ ਹੁਣ ਕਿਸੇ ਹੋਰ ਦਾ ਆਸਰਾ ਨਹੀਂ ਚਾਹੀਦਾ। ਸ਼ਰੀਕੇ ਦੇ ਲੋਕਾਂ ਨੇ ਆਖਿਆ ਵੀ ਤੇਰੇ ਨਾਲ ਸਾਡਾ ਅੱਜ ਤੋਂ ਕੋਈ ਸੰਬੰਧ ਨਹੀਂ। ਪਿੰਡ ਦੇ ਜਿਹੜੇ ਲੋਕ ਸਨ ਉਹਨਾਂ ਨੇ, ਕਿਉਂਕਿ ਭਾਈ ਮੰਝ ਪਿੰਡ ਦੇ ਚੌਧਰੀ ਸਨ, ਆਖਿਆ ਤੈਨੂੰ ਚੌਧਰੀ ਦੇ ਪਦ ਤੋਂ ਹਟਾਇਆ ਜਾਂਦਾ। ਉਹ ਕਹਿੰਦਾ ਕੋਈ ਪਰਵਾਹ ਨਹੀਂ। ਕੁਦਰਤੀ ਐਸਾ ਹੋਇਆ ਵੀ ਪਰਿਵਾਰ ਵਿੱਚ ਬੜੀਆਂ ਮੁਸੀਬਤਾਂ ਆਈਆਂ, ਮਾਲ ਡੰਗਰ ਸੀ ਉਹ ਮਰ ਗਿਆ, ਨੁਕਸਾਨ ਹੋਇਆ, ਪਿੰਡ ਦਿਆਂ ਨੇ ਬਾਈਕਾਟ ਕਰ ਦਿੱਤਾ, ਅੱਤ ਦੀ ਗਰੀਬੀ ਵਿੱਚ ਦਿਹਾੜੀਆਂ ਕੱਟੀਆਂ। ਹੋਵੇ ਇੱਕ ਪਿੰਡ ਦਾ ਚੌਧਰੀ ਔਰ ਸਿੱਖੀ ਕਮਾਉਣ ਲਈ ਅੱਜ ਉਹ ਅੱਤ ਦੀ ਗਰੀਬੀ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਿਹਾ ਹੋਵੇ, ਦੁਨੀਆ ਦੇ ਲੋਕ ਤੇ ਇਉਂ ਨਹੀਂ ਕਰਦੇ। ਉਹ ਕਹਿੰਦੇ ਨੇ ਵੀ ਚਾਰ ਦਮੜੇ ਆਉਂਦੇ ਰਹਿਣ, ਕੁਰਸੀ ਬਚੀ ਰਵੇ, ਉਹਦੇ ਪਿੱਛੇ ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ, ਪਰ ਉਹਨੇ ਪਰਵਾਹ ਨਾ ਕੀਤੀ ਗੁਰੂ ਕੇ ਸਿੱਖ ਨੇ। ਅਖੀਰ ਵਿੱਚ ਜਾ ਕੇ, ਕਿਉਂਕਿ ਇਤਿਹਾਸ ਲੰਬਾ ਆਪ ਸਾਰੇ ਜਾਣਦੇ ਹੋ, ਉਹਨੇ ਅਖੀਰ ਵਿੱਚ ਜਦੋਂ ਗੁਰੂ ਪਾਤਸ਼ਾਹ ਨੇ ਹਰ ਪੱਖ ਤੋਂ ਵੇਖਿਆ, ਉਹਦੇ ਸਬਰ ਨੂੰ ਵੇਖਿਆ, ਤੇ ਫਿਰ ਆਖਿਆ ਸੀ, ਗੁਰੂ ਪਿਆਰਾ ਮੰਝ ਕੋ ਮੰਝ ਗੁਰੂ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਆਖਿਆ ਭਾਈ ਮੰਝ, ਤੇਰੇ ਜੀਵਨ ਨੂੰ ਵੇਖ ਕੇ ਕਈਆਂ ਦਾ ਜੀਵਨ ਮਹਾਨ ਬਣ ਜਾਏਗਾ, ਤੇਰਾ ਮਹਾਨ ਸਬਰ ਤੇ ਸਿਦਕ ਹੈ, ਤੂੰ ਬੜਾ ਪ੍ਰੇਮ ਵਿੱਚ ਭਿੱਜ ਕੇ ਸਿੱਖੀ ਨੂੰ ਕਮਾਇਆ, ਆ ਮੈਂ ਤੇਰੀ ਝੋਲੀ ਵਿੱਚ ਸਿੱਖੀ ਦੀ ਦਾਤ ਪਾ ਦਿਆਂ। ਇਹ ਹੈ ਸੱਚਾ ਪਿਆਰ। ਆਖਿਆ ਸੀ ਮੰਗ ਕੁਝ ਭਾਈ ਮੰਝ, ਤੇਰੇ ਤੇ ਮੈਂ ਬੜਾ ਪ੍ਰਸੰਨ ਆ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੰਗ ਕੁਝ। ਆਖਿਆ ਪਾਤਸ਼ਾਹ ਕੀ ਮੰਗਾਂ, ਸਿੱਖੀ ਦੀ ਦਾਤ ਮੰਗੀ ਸੀ, ਤੁਸੀਂ ਮੈਨੂੰ ਆਪਣੀ ਸਿੱਖੀ ਦੀ ਦਾਤ ਦਿੱਤੀ, ਹੋਰ ਮੈਂ ਕੀ ਮੰਗਾਂ, ਇਹ ਤੋਂ ਵੱਡੀ ਕਿਹੜੀ ਚੀਜ਼ ਹੋ ਸਕਦੀ ਹੈ। ਤੁਹਾਡਾ ਪਿਆਰ ਮੈਨੂੰ ਮਿਲ ਗਿਆ, ਤੁਹਾਡੀ ਬਖਸ਼ਿਸ਼ ਮਿਲ ਗਈ, ਇਹ ਤੋਂ ਵੱਡੀ ਚੀਜ਼ ਕੀ ਮੰਗਾਂ ਮੈਂ। ਆਖਿਆ ਨਹੀਂ ਕੁਝ ਤੇ ਮੰਗ। ਤੇ ਆਖਿਆ ਸੀ ਪਾਤਸ਼ਾਹ ਇੱਕ ਕਿਰਪਾ ਕਰਿਓ, ਕਿਸੇ ਦੀ ਇੰਨੀ ਸਖਤ ਪ੍ਰੀਖਿਆ ਨਾ ਲਿਆ ਜੇ ਸਿੱਖਾਂ ਦੀ। ਮੈਨੂੰ ਤੇ ਤੁਸੀਂ ਕਿਰਪਾ ਕਰਕੇ ਡੋਲਣ ਤੋਂ ਬਚਾ ਲਿਆ, ਹੋ ਸਕਦਾ ਕੋਈ ਡੋਲ ਜਾਏ, ਐਡੀ ਸਖਤ ਪ੍ਰੀਖਿਆ ਨਾ ਲਿਓ ਕਿਸੇ ਦੀ।